ਆਖੇ ਨੇ। ਆਓ ਸਾਰੇ ਇੱਕ ਦੀ ਪਛਾਣ ਕਰੀਏ ਜੀ, ਆਓ ਸਾਰੇ ਇੱਕ ਦੀ ਪਛਾਣ ਕਰੀਏ। ਸੱਚ ਦੀ ਪਛਾਣ ਕਰ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ। ਆਓ ਸਾਰੇ ਇੱਕ ਦੀ ਪਛਾਣ ਕਰੀਏ ਜੀ, ਆਓ ਸਾਰੇ ਇੱਕ ਦੀ ਪਛਾਣ ਕਰੀਏ। ਸੋ ਪਿਆਰਿਓ, ਇੱਕ ਦੀ ਪਛਾਣ ਕਰਨ ਵਾਸਤੇ ਬਹੁਤ ਵੱਡਾ ਅਹਿਸਾਨ ਹੈ ਸਾਡੇ ਤੇ 10 ਗੁਰੂ ਸਾਹਿਬਾਨਾਂ ਦਾ ਤੇ 11ਵੇਂ ਗੁਰਿਆਈ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜੋ ਗੁਰਬਾਣੀ ਦੁਆਰਾ ਸਾਨੂੰ ਸਾਡੀ ਗੁਰਬਾਣੀ ਮਾਂ ਦੀ ਜਾਣ ਪਛਾਣ ਕਰਾਉਂਦੇ ਨੇ। ਇਹ ਸਾਡੇ ਪਿਤਾ ਨੇ, ਜਗਤ ਗੁਰੂ ਹੋਣ ਕਰਕੇ ਗੁਰੂ ਪਿਤਾ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹੁਣ ਪਹਿਲਾਂ ਮਰਦਾਨਾ ਜਦੋਂ ਚੱਲ ਪਿਆ ਗੁਰੂ ਨਾਨਕ ਸਾਹਿਬ ਦੇ ਕੋਲੋਂ ਆਗਿਆ ਲੈ ਕੇ ਤੇ ਅੱਗੇ ਕੌਡਾ ਰਾਖਸ਼ੀ ਜੰਗਲ ਦੇ ਵਿੱਚ ਉਹਦੇ ਕਾਬੂ ਆ ਗਿਆ। ਉਹਨੇ ਫੜ ਲਿਆ ਇਹਨੂੰ। ਤੇ ਮਾਇਆ ਦੇ ਮੋਹ ਜਾਲ ਫਸਿਆ ਮਰਦਾਨਾ ਸੀ, ਰੋਂਦਾ ਕੁਰਲਾਉਂਦਾ, ਯਾਦ ਕਰਦਾ ਗੁਰੂ ਨਾਨਕ ਕਿ ਬਚਾਓ ਮੈਨੂੰ ਮਹਾਰਾਜ, ਮੈਂ ਤੁਹਾਡੇ ਕਹਿਣੇ ਤੋਂ ਬਾਹਰ ਹੋ ਗਿਆ ਸਾਂ, ਭਾਵੇਂ ਤੁਹਾਨੂੰ ਮੈਂ ਦੱਸ ਕੇ ਪੁੱਛ ਕੇ ਚੱਲਿਆ, ਤੁਹਾਡੀ ਗੱਲ ਸੀ ਠੀਕ ਸੀ, ਮੈਂ ਸੱਚ ਨੂੰ ਪਛਾਣ ਨਹੀਂ ਸਕਿਆ ਤੇ ਅੱਜ ਇਸ ਰਾਖਸ਼ ਦੇ ਕਬਜ਼ੇ ਵਿੱਚ ਆ ਗਿਆ। ਪਰ ਕੌਡਾ ਕੋਈ ਰਾਖਸ਼ ਆਮ ਨਹੀਂ ਸੀ। ਸੋ ਬੜੇ ਲੰਮੇ ਸਮੇਂ ਤੋਂ ਵੀ ਜੂਨ ਭੁਗਤ ਰਿਹਾ ਸੀ। ਉਹਦੀ ਐਸੀ ਜੰਗਲ ਵਿੱਚ ਰਹਿਣ ਕਰਕੇ ਹਾਲਤ ਬਣੀ ਹੋਈ ਸੀ ਕਿ ਉਹ ਜਦੋਂ ਭੁੱਖ ਲੱਗਦੀ, ਜੰਗਲ ਵਿੱਚ ਕੋਈ ਪਸ਼ੂ ਪੰਛੀ ਮਿਲਦਾ, ਉਹਨੂੰ ਮਾਰ ਕੇ ਖਾ ਜਾਂਦਾ। ਅੱਜ ਮਰਦਾਨੇ ਨੂੰ ਖਾਣ ਦਾ ਮਨ ਬਣਾ ਲਿਆ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਵੇਖਿਆ, ਮਰਦਾਨੇ ਨੇ ਧਿਆ ਲਿਆ ਤੇ ਆਪ ਪਹੁੰਚੇ। ਕਹਿੰਦੇ, ਮਰਦਾਨਿਆ ਦੱਸ ਹੁਣ ਮਾਇਆ ਝੂਠੇ ਜਾਲ ਫਸਿਆ ਸਾਂ ਤੇ ਆ ਕੇ ਕਾਬੂ ਰਾਖਸ਼ ਦੇ, ਹੁਣ ਤੈਨੂੰ ਚੇਤਾ ਆ ਗਿਆ ਸੱਚ ਦਾ ਕਿ ਸੱਚ ਤੈਨੂੰ ਆਖਿਆ ਸੀ। ਕਹਿੰਦਾ, ਬਾਬਾ ਮੈਨੂੰ ਨਹੀਂ ਕੋਈ ਮੋਟਰ ਗੱਡੀ ਕਾਰ ਚਾਹੀਦੀ, ਕੋਈ ਘਰ ਬਾਰ, ਕੋਈ ਧਨ ਦੌਲਤ ਨਹੀਂ ਚਾਹੀਦਾ, ਬਸ ਮੈਨੂੰ ਮੇਰੀ ਜਾਨ, ਜਿੰਦ ਜਾਨ ਚਾਹੀਦੀ ਹੈ, ਇਹ ਸਲਾਮਤ ਹੈ, ਸਭ ਕੁਝ ਸਹੀ ਹੈ, ਸਭ ਕੁਝ ਮੈਨੂੰ ਮਿਲ ਗਿਆ। ਤੇ ਪਿਆਰੇ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਾ ਘਬਰਾ ਨਾ, ਚਿੰਤਾ ਨਾ ਕਰ, ਬਚ ਜਾਵੇਂਗਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਨਿਗਾਹ ਪੈਂਦਿਆਂ ਹੀ ਤਪਤ ਕੜਾਹਾ ਬੁਝ ਗਿਆ। ਉਹ ਸੀਤਲ ਨਾਮ ਦੀ ਉਹ ਤਪਦਾ ਕੜਾਹਾ ਜਿਹੜਾ ਸੀ ਨਾ ਕੌਡੇ ਰਾਖਸ਼ ਦਾ, ਮੱਠਾ ਪੈ ਗਿਆ, ਠੰਡਾ।